ਪਤਾ ਜੀ, ਮੈਨੂੰ ਮੇਰੀ ਲੜਕੀ ਚਾਹੀਦੀ ਹੈ, ਮੈਨੂੰ ਇਨਸਾਫ ਚਾਹੀਦਾ ਹੈ।
ਰੋਂਦੀ ਹੋਈ ਮਾਂ ਇਸ ਸਮੇਂ ਆਪਣੀ ਧੀ ਦੇ ਲਈ ਇਨਸਾਫ ਮੰਗ ਰਹੀ ਹੈ। ਜਵਾਨ ਚੰਗੀ ਭਲੀ ਕੁੜੀ ਜੋ ਕਿ ਚੰਡੀਗੜ੍ਹ ਦੇ ਵਿੱਚ ਪੜ੍ਹਦੀ ਸੀ, ਘਰ ਤੋਂ ਬਾਹਰ ਗਈ, ਲਾਪਤਾ ਹੋਈ ਅਤੇ ਉਸ ਤੋਂ ਬਾਅਦ ਹੁਣ ਇਸ ਦੀ ਜਾਨ ਜਾਣ ਦੀ ਦੁਖਦ ਖਬਰ ਮਾਪਿਆਂ ਦੇ ਕੰਨੀ ਪਈ ਹੈ ਤੇ ਇਸ ਘਟਨਾ ਨੂੰ ਅੰਜਾਮ ਦੇਣ ਵਾਲਾ ਕੋਈ ਹੋਰ ਨਹੀਂ ਸਗੋਂ ਇਸੇ ਕੁੜੀ ਦਾ ਜਾਣਕਾਰ ਮੁੰਡਾ ਹੈ। ਇਹਦੇ ਵਿੱਚ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸਦੇ ਕਿ ਚੰਡੀਗੜ੍ਹ ਪੜ੍ਹਦੀ ਸਥਾਨਕ ਸ਼ਹਿਰ ਦੀ ਇੱਕ ਕੁੜੀ ਜਦੋਂ ਹੁਣ ਉਸ ਦੀ ਜਾਨ ਗਈ ਹੈ ਤਾਂ ਪੁਲਿਸ ਦੇ ਵੱਲੋਂ ਹੀ ਮਾਮਲਾ ਸੁਲਝਾਉਣ ਦਾ ਦਾਅਵਾ ਕਰਦੇ ਹੋਏ ਪੰਜ ਜਾਣਿਆਂ ਨੂੰ ਗ੍ਰਿਫਤਾਰ ਕੀਤਾ ਹੈ। ਬੀਤੇ ਕੱਲ੍ਹ ਤੋਂ ਹੀ ਪੁਲਿਸ ਥਾਣੇ ਨੂੰ ਘੇਰਿਆ ਹੋਇਆ ਸੀ, ਸੜਕਾਂ ਤੇ ਜਾਮ ਲੱਗਿਆ ਸੀ, ਦੁਕਾਨਾਂ ਬੰਦ ਕਰਕੇ ਲੋਕ ਇਨਸਾਫ ਦੀ ਗੁਹਾਰ ਲਗਾ ਰਹੇ ਸਨ। ਡਿਊਟੀ ਦੇ ਵਿੱਚ ਅਣਗਹਿਲੀ ਕਰਨ ਤੇ ਐਸਐਚਓ ਮੌੜ ਨੂੰ ਐਸਐਸਪੀ ਬਠਿੰਡਾ ਦੇ ਵੱਲੋਂ ਮੁਅੱਤਲ ਕੀਤਾ ਗਿਆ। ਇਸ ਰੋਸ ਦੇ ਚਲਦਿਆਂ ਅੱਜ ਦੂਜੇ ਦਿਨ ਵੀ ਸ਼ਹਿਰ ਦੇ ਸਾਰੇ ਬਾਜ਼ਾਰ ਬੰਦ ਰਹੇ। ਪੁਲਿਸ ਅਧਿਕਾਰੀਆਂ ਦੀ ਢਿੱਲੀ ਕਾਰਵਾਈ ਤੋਂ ਭੜਕੇ ਪਿੰਡ ਵਾਸੀਆਂ ਨੇ ਨੈਸ਼ਨਲ ਹਾਈਵੇ ਤੱਕ ਜਾਮ ਕਰ ਦਿੱਤਾ ਸੀ। ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਿਰਕਾਰ ਇਹ ਪੂਰੀ ਘਟਨਾ ਕੀ ਹੈ। ਅਠਾਰਾਂ ਕੁ ਸਾਲ ਦੀ ਜਵਾਨ ਇਹ ਕੁੜੀ ਦੱਸੀ ਜਾ ਰਹੀ ਹੈ ਜੋ ਕਿ ਚੰਡੀਗੜ੍ਹ ਵਿਖੇ ਆਪਣੀ ਪੜ੍ਹਾਈ ਕਰ ਰਹੀ ਸੀ। ਬੀਤੇ ਦੋ ਦਿਨ ਤੋਂ ਇਹ ਕੁੜੀ ਗਾਇਬ ਸੀ। ਇਸ ਦੇ ਬਾਰੇ ਪਰਿਵਾਰਕ ਮੈਂਬਰਾਂ ਨੇ ਦਸ ਮਾਰਚ ਦੀ ਸਵੇਰ ਨੂੰ ਉਸ ਦੇ ਪਰਿਵਾਰ ਨੂੰ ਜਦੋਂ ਇਸ ਬਾਰੇ ਪਤਾ ਲੱਗਿਆ ਤਾਂ ਉਹ ਪੁਲਿਸ ਦੇ ਕੋਲ ਜਾਂਦੇ ਨੇ, ਲੜਕੀ ਦੇ ਕਤਲ ਹੋਣ ਦਾ ਸ਼ੱਕ ਜ਼ਾਹਿਰ ਕਰਦੇ ਨੇ। ਮਾਮਲੇ ਨੂੰ ਗੰਭੀਰਤਾ ਦੇ ਨਾਲ ਨਾ ਲੈਣ ਦੇ ਰੋਸ ਦੇ ਵਜੋਂ ਮੰਡੀ ਵਾਸੀਆਂ ਨੇ ਦੂਜੇ ਦਿਨ ਵੀ ਬਾਜ਼ਾਰ ਬੰਦ ਕਰਕੇ ਬਠਿੰਡਾ ਭਵਾਨੀਗੜ੍ਹ ਰਾਜਮਾਰਗ ਜਾਮ ਕਰ ਦਿੱਤਾ, ਜਿਸ ਤੋਂ ਬਾਅਦ ਪੁਲਿਸ ਨੇ ਅੱਜ ਸਵੇਰੇ ਸਮੇਂ ਲੜਕੀ ਦੀ ਮ੍ਰਿਤਕ ਦੇ ਪਿੰਡ ਯਾਰਤੀ ਦੇ ਨੇੜੇ ਮਿਲਣ ਦਾ ਦਾਅਵਾ ਕੀਤਾ ਤੇ ਦੋਸ਼ੀਆਂ ਨੂੰ ਵੀ ਗ੍ਰਿਫਤਾਰ ਕਰਨ ਦੀ ਪੁਸ਼ਟੀ ਕੀਤੀ ਹੈ। ਅਠਾਰਾਂ ਕੁ ਸਾਲ ਦੀ ਇਹ ਕੁੜੀ ਦੇ ਇਸ ਤਰ੍ਹਾਂ ਦੇ ਨਾਲ ਕਤਲ ਮਾਮਲੇ ਦੇ ਵਿੱਚ ਇੱਕ ਦਰਜਨ ਤੋਂ ਉੱਪਰ ਵਿਅਕਤੀਆਂ ਦੇ ਖਿਲਾਫ ਕੇਸ ਦਰਜ ਕੀਤਾ ਗਿਆ। ਇਹ ਵੀ ਗੱਲ ਸਾਹਮਣੇ ਆਈ। ਇਸ ਦੇ ਵਿੱਚ ਇੱਕ ਪਰਿਵਾਰ ਦੇ ਤਿੰਨ ਮੈਂਬਰਾਂ ਸਮੇਤ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਉਧਰ ਇਸ ਮਾਮਲੇ ਦੇ ਵਿੱਚ ਅਣਗਹਿਲੀ ਦੇ ਕਾਰਨ ਹੀ ਥਾਣਾ ਮੁਖੀ ਮਨਜੀਤ ਸਿੰਘ ਨੂੰ ਮੁਅੱਤਲ ਵੀ ਕੀਤਾ ਗਿਆ। ਇਸ ਉਪਰੰਤ ਮੰਡੀ ਨਿਵਾਸੀਆਂ ਦੇ ਵੱਲੋਂ ਧਰਨਾ ਸਮਾਪਤ ਕੀਤਾ ਗਿਆ ਤੇ ਮੌਕੇ ਤੇ ਮੌਜੂਦ ਵੱਡੀ ਗਿਣਤੀ ਦੇ ਵਿੱਚ ਮੰਡੀ ਵਾਸੀਆਂ ਤੋਂ ਇਲਾਵਾ ਵੱਡੇ ਆਗੂ, ਜਿਨ੍ਹਾਂ ਵਿੱਚ ਕਾਂਗਰਸੀ ਵੀ ਸ਼ਾਮਿਲ ਸੀ, ਉਹ ਇੱਥੇ ਪਹੁੰਚੇ ਨੇ ਅਤੇ ਇਸ ਪਰਿਵਾਰ ਦੇ ਲਈ ਇਨਸਾਫ ਦੀ ਗੁਹਾਰ ਲਗਾ ਰਹੇ ਨੇ।
ਪਤਾ ਜੀ, ਮੈਨੂੰ ਮੇਰੀ ਲੜਕੀ ਚਾਹੀਦੀ ਹੈ, ਮੈਨੂੰ ਇਨਸਾਫ ਚਾਹੀਦਾ ਹੈ।
ਸਾਨੂੰ ਪੁੱਛ ਕੇ ਦੇਖੋ ਸਾਡੇ ਤੇ ਕੀ ਬੀਤੀ ਜਾਂਦੀ ਹੈ। ਦੋ ਦਿਨ ਹੋ ਗਏ, ਇਹਨਾਂ ਦੇ ਜੂੰ ਨਹੀਂ ਸਰਕਦੀ।
ਦੋ ਦਿਨਾਂ ਦੀ ਕੁੜੀ ਕਿਡਨੈਪ ਕੀਤੀ ਵੀ ਹੈ ਇਹਨਾਂ ਨੇ।
ਸਾਨੂੰ ਨਹੀਂ ਪਤਾ ਸਾਡੀ ਕੁੜੀ ਦਾ ਕੀ ਵਾਪਰ ਗਿਆ, ਇਹ ਕੱਢ ਕੇ ਸਿੱਟਦੀ। ਆ ਕੁਛ ਤਾਂ ਦੱਸ ਦੋ।
ਮੇਰੇ ਕੁੜੀ ਨੂੰ ਇਨਸਾਫ਼ ਮਿਲਣਾ ਚਾਹੀਦਾ ਹੈ। ਇਹਨਾਂ ਜੁਰਮਾਂ ਨੇ, ਚਾਰਾਂ ਨੇ, ਪੰਜਾਂ ਨੇ ਰਲ ਕੇ ਕਿਡਨੈਪ ਕੀਤਾ ਹੋਇਆ। ਅਜੇ ਤੱਕ ਸਾਨੂੰ ਅਜੇ ਤੱਕ ਚਾਰ ਦੋ ਦਿਨਾਂ ਦੀ ਵੇਟ ਕਰਨੀ ਦਿੱਤੀ, ਕੁੜੀ ਮਾਰੀ ਹੈ, ਜਿਉਂਦੀ ਹੈ। ਸਾਨੂੰ ਪੁਲਿਸ ਪ੍ਰਸ਼ਾਸਨ ਦਿੱਤਾ ਵੀ ਨਹਿਰ ਦੇ ਵਿੱਚ ਹੈ, ਪਰ ਹਜੇ ਤੱਕ ਇਹਨਾਂ ਨੇ ਕੁਝ ਨਹੀਂ ਪ੍ਰਸ਼ਾਸਨ ਨੇ ਸਾਡਾ ਸਾਥ ਦਿੱਤਾ। ਸਾਡੀ ਕੁੜੀ ਇਹਨਾਂ ਨੇ ਕਿਡਨੈਪ ਕੀਤੀ ਵੀ ਹੈ।
ਮੌੜ ਥਾਣੇ 'ਚ ਦਰਜ ਕੀਤਾ ਗਿਆ ਸੀਗਾ ਪੰਜ ਜਣਿਆਂ ਦੇ ਖਿਲਾਫ, ਸੌਰੀ, ਚਾਰ ਜਣਿਆਂ ਦੇ ਖਿਲਾਫ, ਜਿਨ੍ਹਾਂ ਦੀ ਜਿਨ੍ਹਾਂ ਵਿੱਚੋਂ ਮੁਕੁਲ, ਜਿਹੜਾ ਲੜਕੇ ਤੇ ਮੇਨ ਐਲੀਗੇਸ਼ਨ ਸੀ, ਉਹਦਾ ਦੋਸਤ ਕਰਨ, ਉਹਦਾ ਫਾਦਰ ਰਵੀ ਔਰ ਅ, ਇੱਕ ਹੋਰ ਰਾਜੂ ਉਹਦਾ ਚਾਚਾ, ਉਹਨਾਂ ਦੀ ਅਰੈਸਟ ਕੱਲ ਹੋ ਗਈ ਸੀ ਬਾਰਾਂ ਵਜੇ ਤੋਂ ਪਹਿਲਾਂ ਤੇ ਜਿਹੜੀ ਉਹਦੀ ਮਦਰ ਹੈ ਡਿੰਪਲ, ਉਹਨਾਂ ਉਹਦੀ ਅਰੈਸਟ ਅੱਜ ਪੈ ਚੁੱਕੀ ਹੈ। ਔਰ ਕੱਲ ਤੋਂ ਹੀ ਐਨਡੀਆਰਐਫ ਦੀ ਟੀਮਾਂ ਨੂੰ ਅਸੀਂ ਡੀਸੀ ਆਫਿਸ ਤੋਂ ਰਾਬਤਾ ਕਾਇਮ ਕਰਕੇ ਰੈਕੁਜੀਸ਼ਨ ਕਰ ਲਿਆ ਸੀ ਤੇ ਉਹ ਅ, ਜਿਹੜੀ ਮੌੜ ਖੁਰਦ ਨਹਿਰ 'ਚ ਲੱਭਣ ਦੀ ਕੋਸ਼ਿਸ਼ ਕਰ ਰਹੀ ਸੀ ਲੜਕੀ ਦੀ ਬਾਡੀ ਨੂੰ, ਜਿਨ੍ਹਾਂ ਨੇ ਅੱਜ ਸਵੇਰੇ ਦੁਬਾਰਾ ਉਹਨਾਂ ਨੇ ਕੰਮ ਸ਼ੁਰੂ ਕੀਤਾ ਤੇ ਅੱਜ ਥੋੜੀ ਦੇਰ ਪਹਿਲਾਂ ਹੀ ਲੜਕੀ ਦੀ ਬਾਡੀ ਵੀ ਸਾਨੂੰ ਰਿਟਰੀਵ ਹੋ ਗਈ ਹੈ ਔਰ ਉਹਦੀ ਸ਼ਨਾਖਤ ਹੋ ਗਈ ਹੈ ਤੇ ਹੁਣ ਉਹਦੀ ਅੱਗੇ ਪੋਸਟਮਾਰਟਮ ਦੀ ਤਿਆਰੀ ਚੱਲ ਰਹੀ ਹੈ।
ਮੈਂ ਮਨਿੰਦਰ ਸਿੰਘ ਸੇਖੋਂ, ਸੂਬਾ ਪ੍ਰਧਾਨ, ਰਾਸ਼ਟਰੀ ਪੰਜਾਬੀ ਮਹਾਸਭਾ ਪੰਜਾਬ। ਅੱਜ ਬੜੇ ਹੀ ਭਰੇ ਮਨ ਨਾਲ ਤੁਹਾਨੂੰ ਮੁਖ ਮੁਤਾਕਿਬ ਹੋ ਰਿਹਾ ਵੀ ਅੱਜ ਸਾਡੀ ਧੀ, ਸਾਡੀ ਭੈਣ ਛੋਟੀ, ਜਿਹਦੀ ਉਮਰ ਸਤਾਰਾਂ ਤੋਂ ਅਠਾਰਾਂ ਸਾਲ ਹੈ, ਜੋ ਮੌੜ ਮੰਡੀ ਦੀ ਵਸਨੀਕ ਸੀਗੀ, ਉਹ ਦੋ ਦਿਨਾਂ ਤੋਂ ਲਾਪਤਾ ਹੈ। ਪਰਿਵਾਰ ਦੇ ਦੱਸਣ ਅਨੁਸਾਰ ਉਹਨਾਂ ਨੂੰ ਸ਼ੱਕ ਹੈ ਕਿ ਉਹਦੀ ਜਿਹੜੀ ਹੱਤਿਆ ਕਰਕੇ ਉਹਦੀ ਜਿਹੜੀ ਡੈੱਡ ਬੋਡੀ ਹੈ ਉਹਨੂੰ ਖੁਰਦ-ਬੁਰਦ ਕਰ ਦਿੱਤਾ ਗਿਆ ਹੈ। ਪ੍ਰਸ਼ਾਸਨ ਪਿਛਲੇ ਦੋ ਦਿਨਾਂ ਤੋਂ ਕੁੰਭਕਰਨੀ ਨੀਂਦ ਸੁੱਤਾ ਹੋਇਆ ਹੈ। ਦੋ ਦਿਨਾਂ ਤੋਂ ਨਿਰੰਤਰ ਮੰਡੀ ਬੰਦ ਹੈ, ਰੋਸ ਮੁਜ਼ਾਹਰੇ ਚੱਲ ਰਹੇ ਆ, ਥਾਣੇ ਦੇ ਵਿੱਚ ਪੱਕਾ ਧਰਨਾ ਚੱਲ ਰਿਹਾ। ਕੱਲ ਰਾਤ ਤੋਂ ਮੈਂ ਵੀ ਚੰਡੀਗੜ੍ਹ ਤੋਂ ਆ ਕੇ ਇੱਥੇ ਆਪਣੀ ਹਾਜ਼ਰੀ ਜਿਹੜੀ ਧਰਨੇ ਦੇ ਵਿੱਚ ਮੰਡੀ ਵਾਸੀਆਂ ਨਾਲ ਲਵਾਈ ਹੈ, ਪਰ ਹਲੇ ਵੀ ਕੋਈ ਵੀ ਦੋਸ਼ੀ ਜਿਹੜਾ ਹੈ ਉਹਨੂੰ ਫੜ ਕੇ ਕੋਈ ਲਿਖਤੀ ਰੂਪ ਵਿੱਚ ਕੋਈ ਐਫ ਆਈ ਆਰ the copy ਨਹੀਂ ਦਿੱਤੀ ਗਈ ਤੇ ਨਾ ਹੀ ਬੱਚੀ ਦਾ ਕੋਈ ਹਜੇ ਉਗ ਸੁਗ ਦੇ ਪਾਏ ਨੇ। ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਹੁਣ ਪਿੱਛੇ ਜੇ ਵੂਮਨਸ ਡੇ ਮਨਾ ਕੇ ਹਟੇ ਹੈ ਤੇ ਹੁਣ ਜਿਹੜੀ ਉਹ ਸਾਡੀ ਲੜਕੀ ਹੈ ਉਹਦੀ ਮਿੱਟੀ ਇਹ ਨਾ ਰੋਲਣ, ਜਲਦ ਤੋਂ ਜਲਦ ਦੋਸ਼ੀਆਂ ਨੂੰ ਫੜ ਕੇ ਬਣਦੀ ਕਾਰਵਾਈ ਕਰਨ ਅਤੇ ਲੜਕੀ ਜੋ ਹੈ ਉਹਦੇ ਪਰਿਵਾਰ ਦੇ ਸਪੁਰਦ ਕੀਤੀ ਜਾਵੇ ਤਾਂ ਕਿ ਜੋ ਆਪਣੀ ਬੱਚੀ ਦੀ ਅੰਤਿਮ ਉਹ ਕਿਰਿਆ ਹੈ ਉਹਨੂੰ ਉਹ ਗਤੀਵਿਧੀ ਨਾਲ ਕਰ ਸਕਣ।
ਘਟਨਾ ਹੋਈ ਹੈ ਮੌੜ ਹਲਕੇ ਦੇ ਮੌੜ ਮੰਡੀ ਦੇ ਵਿੱਚ, ਜਿੱਥੇ ਕਿ ਇੱਕ ਨੌਜਵਾਨ ਸਾਡੀ ਬੱਚੀ
ਕੋਈ ਇਕੱਲਾ ਬੰਦਾ ਤੁਸੀਂ ਨਾ ਲਵੇ। ਪੰਦਰਾਂ ਮਿੰਟ ਜਿਹੜੀ ਕਮੇਟੀ ਮਾ ਜੋ ਵੀ ਕਿਹੜਾ ਐਡ ਹੋਣਾ ਚਾਹੁੰਦਾ, ਐਡ ਹੋ ਕੇ ਜਾ ਸਕਦਾ। ਜੇ ਮੇਰੇ ਵੀਰ ਨੇ ਬੋਲਣਾ, ਆਪਣਾ ਨਾਮ ਨਾਮ ਲਿਖਾ ਕੇ ਇੱਥੇ ਆ ਕੇ ਬੋਲੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਲਾਪਤਾ ਹੋ ਗਈ ਹੈ ਤੇ ਸ਼ੱਕ ਦੀ ਜਿਹੜੀ ਸੂਈ ਹੈ ਉਸ ਪਰਿਵਾਰ ਦੇ ਤੇ ਉਸ ਮੁੰਡੇ ਤੇ ਜਾਂਦੀ ਹੈ ਜਿਹਦੇ ਨਾਲ ਉਹਦਾ ਉੱਠਣਾ ਬੈਠਣਾ ਤੇ ਜਾਣ ਪਛਾਣ ਸੀਗੀ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੋਟੀ ਮੁਰਦਾਬਾਦ!
ਸੋ ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਪੁਲਿਸ ਜਲਦੀ ਤੋਂ ਜਲਦੀ ਇਸ ਪਰਿਵਾਰ ਜਿਹਦੀ ਬੱਚੀ ਹੈ ਉਹਨੂੰ ਇਨਸਾਫ ਦਿਵਾਇਆ ਜਾਵੇ ਤੇ ਨਾਲ ਹੀ ਜਿਹੜੇ ਇਹ ਬੜੀ ਘਟਨਾ ਵਾਪਰੀ ਹੈ ਇਹਦੇ ਜ਼ਿੰਮੇਵਾਰ ਨੇ, ਉਹਨਾਂ ਨੂੰ ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਮੋਟੀ ਮੁਰਦਾਬਾਦ! ਕਰੋ ਸਿਆਪਾ, ਕਰੋ ਸਿਆਪਾ, ਕਰੋ ਸਿਆਪਾ!
ਵੀ ਸਾਰਾ ਪੰਜਾਬ ਮੇਰਾ ਪਰਿਵਾਰ, ਠੀਕ ਹੈ ਨਾ? ਅਸੀਂ ਵੀ ਉਸ ਪਰਿਵਾਰ ਦੇ ਹਿੱਸੇ ਹਾਂ। ਅੱਜ ਸਾਨੂੰ ਪੰਜਾਬ ਵਿੱਚ ਰਹਿੰਦੇ ਨੂੰ ਡਰ ਲੱਗਣ ਲੱਗ ਗਿਆ ਹੈ ਵੀ ਜੇ ਸਾਡੀਆਂ ਲੜਕੀਆਂ ਹੀ ਸੇਫ ਨਹੀਂ ਤਾਂ ਅਸੀਂ ਸਾਡੇ ਜਿਉਣ ਦਾ ਕੀ ਫਾਇਦਾ? ਅਸੀਂ ਛੇਤੀ ਤੋਂ ਛੇਤੀ ਮਾਨ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਸ ਅ, ਮਸਲੇ ਤੇ ਜਲਦੀ ਤੋਂ ਜਲਦੀ ਉਹ ਆਪਣਾ ਧਿਆਨ ਦੇਣ ਤੇ ਜਲਦੀ ਤੋਂ ਜਲਦੀ ਸਾਡੀ ਬੇਟੀ ਸਾਨੂੰ ਸੌਂਪੀ ਜਾਵੇ ਤਾਂ ਕਿ ਸਾਡੇ ਕਾਲਜ 'ਚ ਥੋੜੀ ਠੰਡ ਪਈ ਪੈ ਸਕੇ। ਅਸੀਂ ਮਾਨ ਸਾਹਿਬ, ਤੁਸੀਂ ਪਲੀਜ਼ ਪਲੀਜ਼, ਸਾਰੀ ਮੰਡੀ ਦੇਖੋ ਇਕੱਠੀ ਹੋਈ ਬੈਠੀ ਹੈ, ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਤੁਸੀਂ ਇੱਕ ਸਟੈਪ ਅੱਗੇ ਵਧਾਓ ਤੇ ਲੜਕੀਆਂ ਦੇ ਰਖਵਾਲੇ ਬਣੋ, ਠੀਕ ਹੈ ਨਾ? ਜੇ ਤੁਸੀਂ ਸਾਡੀ ਰੱਖਿਆ ਨਹੀਂ ਕਰੋਗੇ ਤਾਂ ਅਸੀਂ ਪੂਰੇ ਕਿਵੇਂ ਸੇਫ ਹੈ?
ਅਸੀਂ ਅੱਜ ਪੰਜਾਬ ਦੇ ਵਿੱਚ ਸੀਐਮ ਜੋਗੀ ਅਦਿੱਤਿਆਨਾਥ ਦੀ ਐਗਜ਼ਾਮਪਲ ਦਿੰਨੇ ਆ ਵੀ ਉਹਨਾਂ ਨੇ ਕਿੰਨੀ ਉੱਥੇ ਮੰਨ ਲਓ ਕੀਤਾ ਹੋਇਆ। ਤੁਸੀਂ ਵੀ ਪਲੀਜ਼ ਹਾਰਡ ਸਟੈਪ ਚੱਕੋ, ਨਹੀਂ ਤਾਂ ਪੰਜਾਬ ਰਹਿਣ ਯੋਗ ਨਹੀਂ ਰਹੇਗਾ। ਸਾਡੀ ਬੇਨਤੀ ਹੈ, ਅਸੀਂ ਬਹੁਤ ਭਰੇ ਤੇ ਦੁਖੀ ਮਨ ਨਾਲ ਤੁਹਾਨੂੰ ਬੇਨਤੀ ਕਰ ਰਹੇ ਹਾਂ। ਚੌਂਕ ਬੰਦ ਕਰਨ ਨੂੰ ਸਾਡਾ ਜੀ ਨਹੀਂ ਕਰਦਾ, ਪਰ ਅਸੀਂ ਮਰ ਗਏ, ਅੱਜ ਮਰ ਗਏ। ਬੇਨਤੀ ਹੈ, ਇਹਨੂੰ ਕਬੂਲ ਕਰਿਓ, ਬੇਨਤੀ ਹੈ ਜੀ।